ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਸਾਫ਼ ਕਰਨ ਤੋਂ ਰੋਕਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਦੁਸ਼ਮਣ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਉਹਨਾਂ ਦੇ ਹੱਕ ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ। ਕਿਸਾਨਾਂ ਦਾ ਦੁਸ਼ਮਣ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਲਟ ਚੁੱਕਣ ਦਾ ਵਿਰੋਧ ਕਰਨ ਵਾਲਾ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਦਾ ਦੱਲਾ ਦਲਾਲ ਹਾਕਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਕਾਰ ਚਾਹੇ ਅਕਾਲੀ ਭਾਜਪਾ ਗੱਠਜੋੜ ਦੀ ਹੋਏ, ਕਾਂਗਰਸ ਦੀ ਹੋਏ, ਚਾਹੇ ਆਮ ਆਦਮੀ ਪਾਰਟੀ ਦੀ ਹੋਏ, ਪਰ ਸਮੇਂ-ਸਮੇਂ ਸਿਰ ਮਾਈਨਿੰਗ ਮਾਫੀਏ ਦਾ ਜਿਹੜਾ ਰੌਲਾ ਵਾ, ਮਾਈਨਿੰਗ ਮਾਫੀਏ ਦਾ ਮੁੱਦਾ ਹਮੇਸ਼ਾ ਹੀ ਗਰਮਾਇਆ ਰਹਿੰਦਾ। ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਗੁਰਦਾਸਪੁਰ ਦੇ ਰਾਜੂ ਬੇਲਾ ਖੇਤਰ, ਜੋ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਪੈਂਦਾ, ਇੱਥੇ ਵੀ ਬੀਤੇ ਦਿਨ ਜਿਹੜਾ ਵਾ ਇੱਕ ਮਾਈਨਿੰਗ ਕਰਨ ਵਾਲੀ ਧਿਰ ਦਾ ਡਟਵਾਂ ਵਿਰੋਧ ਜਿਹੜਾ ਪਗੜੀ ਸੰਭਾਲ ਜੱਟਾ ਲਹਿਰ ਵੱਲੋਂ ਜਿੱਥੇ ਕੀਤਾ ਗਿਆ ਸੀ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਮਾਈਨਿੰਗ ਕਰਨ ਵਾਲੀਆਂ ਧਿਰਾਂ ਹੁੰਦੀਆਂ ਨਾ, ਚਾਹੇ ਇਹ ਜਾਇਜ਼ ਮਾਈਨਿੰਗ ਕਰਦੀਆਂ ਹੋਣ ਚਾਹੇ ਨਜਾਇਜ਼ ਕਰਦੀਆਂ ਹੋਣ, ਇਹਨਾਂ ਦੇ ਖਿਲਾਫ ਹਮੇਸ਼ਾ ਹੀ ਜਿਹੜਾ ਵਾ ਵਿਰੋਧ, ਡਟਵਾਂ ਵਿਰੋਧ ਜਾਂ ਧਰਨੇ ਪ੍ਰੋਟੈਸਟ ਜਿਹੜੇ ਉਹ ਤਾਂ ਅਕਸਰ ਹੀ ਦੇਖਣ ਨੂੰ ਮਿਲਦੇ ਨੇ, ਪਰ ਮਾਈਨਿੰਗ ਧਿਰ ਦੇ ਹੱਕ ਦੇ ਵਿੱਚ ਜਥੇਬੰਦੀਆਂ ਦਾ ਨਿੱਤਰ ਜਾਣਾ ਜਿਹੜਾ ਇਹ ਇੱਕ ਹੈਰਾਨਗੀ ਦਾ ਵਿਸ਼ਾ ਵੀ ਆ ਤੇ ਜੱਗੋ ਤੇਰ੍ਹਵੀਂ ਕੁਝ ਖਬਰ ਵੀ ਸਾਨੂੰ ਲੱਗਦੀ ਆ। ਪਰ ਗੱਲਬਾਤ ਕਰ ਲੈਂਦੇ ਆ ਕਿ ਪੁਖਤਾ ਪ੍ਰੂਫਾਂ ਦੇ ਆਧਾਰ ਦੇ ਉੱਪਰ ਜਿਹੜੀ ਮਾਈਨਿੰਗ ਧਿਰ ਆ ਉਹ ਵੀ ਸਾਡੇ ਕੋਲ ਮੌਜੂਦ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਆ, ਉਹਨਾਂ ਦੀ ਇਹ ਤਮਾਮ ਜੁੜੇ ਹੋਏ ਜਥੇਬੰਦੀ ਦੇ ਨਾਲ ਕਿਸਾਨ ਨੇ, ਉਹਨਾਂ ਦੇ ਆਗੂ ਨੇ ਗੁਰਪ੍ਰਤਾਪ ਸਿੰਘ ਰਾਜੂ ਔਲਖ ਨੇ ਮਾਝਾ ਸੰਘਰਸ਼ ਕਮੇਟੀ ਵੱਲੋਂ ਉਹਨਾਂ ਦੇ ਪ੍ਰਧਾਨ ਨੇ, ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਥੋਂ ਦੇ ਜੋ ਖੇਤ ਮਾਲਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਜੋ ਮਾਈਨਿੰਗ ਚੱਲ ਰਹੀ ਹੈ ਇਹ ਜਾਇਜ਼ ਚੱਲ ਰਹੀ ਹੈ ਜਾਂ ਨਜਾਇਜ਼ ਚੱਲ ਰਹੀ ਹੈ। ਆਓ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਗੁਰਪ੍ਰਤਾਪ ਜੀ, ਵਿਰੋਧ ਤਾਂ ਹਮੇਸ਼ਾ ਹੀ ਸਾਹਮਣੇ ਆਉਂਦਾ ਰਿਹਾ, ਪਰ ਤੁਹਾਡੀਆਂ ਜਥੇਬੰਦੀਆਂ ਹੱਕ 'ਚ ਆ ਕੇ ਖਲੋ ਗਈਆਂ ਮਾਈਨਿੰਗ ਧਿਰ ਦੇ ਨਾਲ।
ਇਹ ਜੀ ਜਿਹੜਾ ਇਹ ਮੁੱਦਾ ਲਗਭਗ ਹੜ੍ਹ ਹੜ੍ਹ ਤੋਂ ਪਹਿਲਾਂ ਜੂਨ ਦੇ ਵਿੱਚ ਇਸੇ ਜਗ੍ਹਾ ਤੇ ਖੜ ਕੇ ਆਣ ਕੇ ਸਾਨੂੰ ਕਿਸੇ ਨੇ ਨਹੀਂ ਕਿਹਾ ਕਿ ਇਹ ਮਾਈਨਿੰਗ ਉਦੋਂ ਜਿਹੜੇ ਨੇ ਕਿ ਕ੍ਰਸ਼ਰਾਂ ਵਾਲੇ ਇਹ ਬਿਲਕੁਲ ਸੁੱਤੇ ਪਏ ਸੀ, ਇਹਨਾਂ ਨੂੰ ਕੋਈ ਆਸ ਨਹੀਂ।
ਕੀ ਮਾਜਰਾ?
ਅਸੀਂ ਆਪਣੀ ਸਾਡੀ ਜ਼ਮੀਰ ਕਹਿੰਦੀ ਸੀ ਇਹ ਗੱਲ ਕਿ ਆਹ ਜਿਹੜੀ ਸਿਲਟ ਆ ਨਾ, ਇਹਨੇ ਨੁਕਸਾਨ ਕਰਨਾ। ਹੁਣ ਪਿੱਛੇ ਜਦੋਂ ਪਾਣੀ ਆਉਣੇ, ਹੜ੍ਹ ਆਉਣੇ, ਅਸੀਂ ਆਪਣੇ ਤੌਰ ਤੇ ਆਪਣੀ ਜਥੇਬੰਦੀ ਵੱਲੋਂ ਲੈ ਕੇ ਇੱਥੇ ਇੱਕ ਵੀਡੀਓ ਜਾਰੀ ਕੀਤੀ ਸੀ ਕਿ ਜਿਹੜਾ ਦੋ ਬੰਨੇ ਦਰਿਆ ਹੋ ਗਿਆ ਤੇ ਵਿੱਚੋਂ ਦਰਿਆ ਬੰਦ ਹੋ ਗਿਆ, ਇਹ ਸਿਲਟ ਚੁੱਕੀ ਜਾਣੀ ਚਾਹੀਦੀ ਹੈ। ਉਹਦਾ ਜਿਹੜਾ ਲਗਭਗ ਇਹਨਾਂ ਨੇ ਜਿਹੜੀ ਸਰਕਾਰ, ਚਲੋ ਹੜ੍ਹ ਆ ਗਏ, ਸਰਕਾਰ ਨੇ ਪ੍ਰਕਿਰਿਆ ਚਾਲੂ ਕਰ ਦਿੱਤੀ, ਪਰੰਤੂ ਇੱਥੇ ਇੱਕ ਜਿਹੜੇ ਇੱਕ ਤੇ ਬਾਜਵਾ ਸਾਹਿਬ ਜਿਹੜੇ ਨੇ ਉਹਨਾਂ ਦੇ ਜਿਹੜੇ ਦੋ ਤਿੰਨ ਬਿਆਨ ਮੈਂ ਪਿਛਲੇ ਦੱਸ ਦਿੰਦਾ, ਇੱਕ ਬੱਤੀ ਬੰਬਾਂ ਵਾਲਾ, ਬ- ਜਿਹੜਾ ਬਿਆਨ ਹੈ, ਤੇ ਉਹ ਜੇ ਉਹ ਉਹ ਬਿਆਨ ਨੂੰ ਮੰਨ ਲਓ ਸਰਕਾਰ ਗੰਭੀਰਤਾ ਨਾਲ ਲੈ ਲੇ ਤੇ ਸਾਰੇ ਪੰਜਾਬ ਦੇ ਮੁੰਡੇ ਕੁੱਟ-ਕੁੱਟ ਮਾਰ ਦੇਣੇ ਸਿੱਖ ਨੌਜਵਾਨ, ਕਿਤੇ ਉਹ ਬੱਤੀ ਬੰਬ ਨਹੀਂ ਲੱਭਣੇ। ਉਹੀ ਹਿਸਾਬ ਇੱਥੇ ਹੈ ਤੇ ਜਿਹੜੀ ਇਹ ਮਾਈਨਿੰਗ, ਇੱਥੇ ਕਿਤੇ ਕੋਈ ਮਾਈਨਿੰਗ ਨਹੀਂ। ਇਹ ਸਰਦਾਰ ਬਲਵਿੰਦਰ ਸਿੰਘ ਦੀ ਪੈਲੀ ਹੈ, ਪਾਰ ਤੋਂ ਸਰਦਾਰ ਉਹ ਹਰਮੀ ਹਰਜੀਤ ਸਿੰਘ ਹੋਣੀ, ਹਰਜੀਤ ਸਿੰਘ ਉਹ ਨੇ ਮੁੰਡੇ, ਉਹਨਾਂ ਦੀ ਜ਼ਮੀਨ ਹੈ ਸਾਰੀ ਇੱਥੇ। ਤੇ ਹੋਰ ਇੱਧਰ ਨੇ, ਇੱਧਰਲੇ ਛੇ ਕਿੱਲੇ ਹੋਰ ਕਿਸੇ ਜ਼ਮੀਨ ਹੈ, ਹਾਂਜੀ, ਤੇ ਭਗਵੰਤ ਸਿੰਘ ਉਹਨਾਂ ਦੀ ਜ਼ਮੀਨ ਹੈ, ਤੇ ਉਹ ਸਾਰੇ ਇੱਥੇ ਹਾਜ਼ਰ ਨੇ ਤੇ ਤੁਹਾਡੇ ਸਾਹਮਣੇ ਰੁੜ ਵੀ ਗਈ ਹੈ ਜ਼ਮੀਨ, ਤੇ ਆਹ ਸਾਹਮਣੇ ਆ ਜੋ ਇੱਧਰ ਜ਼ਮੀਨ ਤੋਂ ਜਿਹੜਾ ਇੱਧਰਲੇ ਬੰਨੇ ਦਰਿਆ ਆ ਗਿਆ। ਤੇ ਤੁਸੀਂ ਦੱਸੋ ਵੀ ਇੱਥੇ ਜਿਹੜੀ ਮਿੱਟੀ ਚੁੱਕੀ ਜਾਣੀ ਚਾਹੀਦੀ ਹੈ ਕਿ ਨਹੀਂ ਚੁੱਕੀ ਜਾਣੀ ਚਾਹੀਦੀ? ਹਰ ਜਿਹੜਾ ਅ, ਬੁੱਧੀਜੀਵੀ ਕਹਿ ਲਓ, ਭਾਵੇਂ ਸਮਾਜ ਸੇਵੀ ਕਹਿ ਲਓ, ਉਹਦੇ ਮਨ ਦੇ ਵਿੱਚ ਇੱਕ ਦਰਦ ਆਉਂਦਾ। ਪਰ ਯਾਰ ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ, ਤੇ ਜੇ ਹੁਣ ਉਹਨਾਂ ਦੀ ਜ਼ਮੀਨਾਂ ਸਾਫ਼ ਕਰਨੀਆਂ, ਦਰਿਆ ਵਿੱਚੋਂ ਸਾਫ਼ ਹੋ ਜੇ ਤੇ ਹੋ ਸਕਦਾ ਫਿਰ ਦੁਬਾਰਾ ਇੱਥੇ ਮਿੱਟੀ ਪੈ ਜਾਂਦੀ ਹੈ, ਜ਼ਮੀਨਾਂ ਬਣ ਜਾਣ। ਤੇ ਉਹ ਜਿਹੜੀ ਆਪਾਂ ਦਰਿਆ ਵਿੱਚੋਂ ਸਾਫ਼ ਕਰਨੇ ਨੇ, ਡੀਸਿਲਟਿੰਗ, ਬਾਜਵਾ ਉੱਥੇ ਬੜੇ ਕਰੋੜ ਕਰੋੜ ਕੇ ਦੰਦਾਂ ਨਾਲ ਗੱਲਾਂ ਕਰਦਾ ਹੁੰਦਾ ਦੇ ਤੂੰ ਬ- ਭਗਵੰਤ ਮਾਨ ਨਾਲ ਡੀਸਿਲਟਿੰਗ ਨਹੀਂ ਕਰਾਈ ਤਾਂ ਹੜ੍ਹ ਆ ਗਏ, ਤੇ ਉਹ ਇੱਥੇ ਆਣ ਕੇ ਮਿੰਟ 'ਚ ਹੀ ਲੋਕਾਂ ਨੂੰ ਹੋਰ ਵਧੀਆ ਹੋਰ ਸਟੇਜਾਂ ਤੋਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ। ਇਹਦੇ ਹੱਥ ਇੱਕ ਮੁੱਦਾ ਆ ਗਿਆ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਵੀ ਅਕਾਲੀ ਦਲ ਨੇ ਜਿਹੜੀ ਹੈ ਨਾ ਉਹ ਮਾਈਨਿੰਗ ਸ਼ੁਰੂ ਕਰਤੀ, ਉਹਦੇ ਨਾਲ ਸਾਡੇ ਬੇਟ ਖੇਤਰ ਦਾ ਅਰਬਾਂ ਰੁਪਈਆਂ ਦਾ ਨੁਕਸਾਨ ਹੁਣ ਤੱਕ ਹੋਇਆ। ਇੱਥੇ ਹਜ਼ਾਰਾਂ ਮੁੰਡੇ ਜਿਹੜੇ ਰੇਹੜੀਆਂ ਵਾਲੇ, ਹਜ਼ਾਰਾਂ ਰੇਤਾ ਭਰਨ ਵਾਲੇ, ਹਜ਼ਾਰਾਂ ਟਰਾਲੀਆਂ ਵਾਲੇ ਇੱਥੋਂ ਕੰਮ ਕਰਦੇ ਸੀ। ਉਹੀ ਜਿਹੜਾ ਨੁਕਸਾਨ ਇੱਕ ਤੇ ਉਹ ਹੋ ਗਿਆ ਨੁਕਸਾਨ, ਦੂਸਰਾ ਸਾਡੇ ਲੋਕਾਂ ਨੇ ਛੇ ਛੇ ਹਜ਼ਾਰ ਨੂੰ ਜਿਹੜਾ ਸੈਂਕੜਾ ਰੇਤ ਹਿਮਾਚਲ ਚ ਲਿਆਂਦੀ, ਇੱਥੇ ਸਾਡੇ ਢੇਰਾਂ ਦੇ ਢੇਰ ਲਾ ਕੇ ਤੇ ਸਾਡੇ ਦਰਿਆ ਜਿਹੜੇ ਤਿੰਨ ਤਿੰਨ ਬਣ ਗਏ ਇੱਥੇ। ਇਹ ਸਾਰਾ ਨੁਕਸਾਨ ਇਸ ਬਾਜਵੇ ਕਰਕੇ ਹੋਇਆ। ਇਹਦਾ ਜਿਹੜਾ ਲੈਵਲ ਹੈ, ਇਹ ਰੇਤਾ ਰੂਤਾ ਵਾਲਾ ਲੈਵਲ ਨਹੀਂਗਾ, ਇਹ ਜਾ ਕੇ ਹੋਰ ਬੜੇ ਵੱਡੇ ਮੁੱਦੇ ਨੇ। ਸਾਰੀ ਦੁਨੀਆ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਖੜੀ ਹੈ, ਇਹਨੂੰ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਖੜਨਾ ਚਾਹੀਦਾ ਇਸ ਟਾਈਮ। ਸਾਰੇ ਲੋਕਾਂ ਦਾ ਦਰਦ, ਉਹਨਾਂ ਦੇ ਮਨਾਂ ਦੇ ਵਿੱਚ ਲੋਕਾਂ ਪ੍ਰਤੀ ਜਿਹੜਾ ਪਿਆ- ਜਿਹੜੀ ਆ ਇੱਕ ਇਹ ਬਣਿਆ ਚੇਤਨਾ ਬਣੀ ਹੈ, ਉਹਦੇ ਨਾਲ ਖਲੋਣਾ ਚਾਹੀਦਾ ਸੀ। ਇੱਥੇ ਝੰਡਾ ਲੈ ਕੇ ਖਲੋਂਦਾ, ਸੋ ਗੱਡੀਆਂ ਨੂੰ ਕਹਿੰਦਾ ਪੁੱਟੋ ਤੇ ਲੋਕਾਂ ਦੀ ਸਾਫ਼ ਕਰੋ ਤੇ ਲੋਕਾਂ ਦਾ ਦਰਿਆ ਵਾ ਸਹੀ ਜਗ੍ਹਾ ਚੱਲੇ ਪਾਣੀ।
ਅਗਲਾ ਓਪੀਨੀਅਨ ਜਿਹੜਾ ਵਾ ਰਾਜੂ ਔਲਖ ਤੋਂ ਲੈ ਲੈਂਦੇ ਆ ਕਿ ਜਿਵੇਂ ਦੱਸਿਆ ਗੁਰਪ੍ਰਤਾਪ ਜੀ ਨੇ ਕਿ ਇਹ ਦੋ ਪਾੜ ਹੋ ਗਏ ਨੇ ਦਰਿਆ ਦੇ, ਕੀ ਇੱਥੋਂ ਦੇ ਲੋਕ, ਤੁਸੀਂ ਵੀ ਇੱਥੋਂ ਸੰਬੰਧਿਤ ਹੋ ਇਸ ਖੇਤਰ ਦੇ ਨਾਲ, ਇਹ ਦਰਿਆ ਪਰਲੀ ਸਾਈਡ ਤੇ ਵਗਦਾ ਸੀ ਜਾਂ ਪਹਿਲਾਂ ਵੀ ਇਸੇ ਤਰ੍ਹਾਂ ਵਗਦਾ ਸੀ?
ਵੇਖੋ, ਪਰਲੀ ਸਾਈਡ ਤੇ ਵੀ ਨੁਕਸਾਨ ਆ।
ਜੀ ਜੀ।
ਦਰਿਆ ਵੜਦਾ ਵਗਦਾ ਸੀ ਵਿਚਕਾਏ, ਜਿੱਥੇ ਅੱਜ ਉਹ ਰੇਤ ਦੇ ਢੇਰ ਆ ਵੱਡੇ, ਉੱਥੇ ਅਹ, ਉੱਥੇ ਦਰਿਆ ਸੀ ਤੇ ਆਹ ਸਾਈਡਾਂ ਤੇ ਜ਼ਮੀਨਾਂ ਸੀ ਇੱਧਰ ਵੀ ਤੇ ਪਰਲੀ ਸਾਈਡ ਵੀ।
ਜੀ। ਅੱਛਾ ਜੀ। ਠੀਕ ਹੈ।
ਹੁਣ ਸਿਰਫ ਇਹ ਜਿੰਨੇ ਕਿਸਾਨ ਆ, ਜਿੰਨੇ ਸਾਡੇ ਵੀਰ ਆ, ਉਹ ਚਾਹੁੰਦੇ ਆ ਵੀ ਦਰਿਆ ਆਪਣੇ ਟਿਕਾਣੇ ਤੇ ਵਗੇ।
ਜੀ ਜੀ।
ਉਹ ਤਾਂ ਕਹਿੰਦੇ ਆ ਵੀ ਜਿਹੜੀ ਇਹ ਰੇਤ ਆ, ਇਹ ਜਿਹੜੀ ਸਿਲਟ ਵਿੱਚ ਪਈ ਆ, ਇਹ ਚੁੱਕੀ ਜਾਵੇ, ਦਰਿਆ ਆਪਣੇ ਟਿਕਾਣੇ ਤੇ ਚੱਲ ਜੇ, ਜਿਹੜੀਆਂ ਸਾਈਡਾਂ ਤੇ ਸਾਡੀਆਂ ਜ਼ਮੀਨਾਂ ਖਰਾਬ ਹੋਈਆਂ, ਉਹ ਸਾਡੀਆਂ ਜ਼ਮੀਨਾਂ ਵਾਹੁਣ ਯੋਗ ਜਿਹੜੀਆਂ ਉਹ ਹੋ ਜਾਣ। ਇਹ ਕਰਕੇ ਇਹਨਾਂ ਸਾਰੇ ਕਿਸਾਨਾਂ ਦਾ ਸਾਰਿਆਂ ਦਾ ਇਹੋ ਹੀ ਆ ਵੀ ਦਰਿਆ ਆਪਣੇ ਟਿਕਾਣੇ ਤੇ ਜਾਵੇ, ਵਿਚਕਾਇਓਂ ਦਰਿਆ ਖਾਲੀ ਹੋਵੇ। ਤੇ ਜੇ ਉਹ ਖਾਲੀ ਤਾਂ ਹੀ ਹੋਣਾ ਜੇ ਵਿੱਚੋਂ ਰੇਤ ਚੁੱਕਣਗੇ, ਜੋ ਵੀ ਇਹ 'ਚ ਪੱਥਰ ਆ, ਜੋ ਵੀ ਇਹ 'ਚ ਹੈਗਾ, ਇਹਨੂੰ ਚੁੱਕਿਆ ਜਾਊ ਫੇਰ ਹੀ ਹੈ ਨਾ, ਫੇਰ ਹੀ ਉਹ ਖਾਲੀ ਹੋਊਗਾ।
ਤੁਹਾਡਾ ਮਤਲਬ ਹੈ ਕਿ ਜਿਹੜੀ ਹੈਗੀ ਜਿਸ ਕਾ ਖੇਤ ਉਸ ਦੀ ਰੇਤ, ਉਸੇ ਪਾਲਿਸੀ ਤਹਿਤ ਜਿਹੜੀ ਆ ਰੇਤ ਪੁੱਟੀ ਜਾ ਰਹੀ ਹੈ। ਫਿਰ ਬਾਕੀ ਜਥੇਬੰਦੀਆਂ ਨੇ ਜਾਂ ਇਲਾਕੇ ਦੇ ਲੋਕਾਂ ਵੱਲੋਂ ਇਹਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਕਿ ਇਹ ਨਜਾਇਜ਼ ਮਾਈਨਿੰਗ ਹੋ ਰਹੀ ਹੈ?
ਰਾਜੂ, ਜਿਹੜੀ ਬਲਵਿੰਦਰ ਸਿੰਘ ਦੀ ਪੈਲੀ 'ਚ ਕਮਾਦ ਸੀਗਾ ਇੱਥੇ।
ਵੇਖੋ, ਉਹ ਜਿਹੜਾ ਜਿਹੜਾ ਵੀ ਕੋਈ ਇਹ ਵਿਰੋਧ ਕਰਦਾ ਨਾ, ਮੈਂ ਕਹਿੰਦਾ ਉਹ ਕਿਸਾਨਾਂ ਨਾਲ ਦੁਸ਼ਮਣੀ ਉਹਨਾਂ ਦੀ।
ਕੋਈ ਤੁਹਾਡੀ ਨਿੱਜੀ ਦੁਸ਼ਮਣੀ ਹੈ ਨਾ ਕਿਸੇ ਨਾਲ ਕਿ ਕ੍ਰੈਸ਼ਰ ਵਾਲੇ ਨਾਲ, ਉਹ ਨਿੱਜੀ ਤੌਰ ਤੇ ਕੱਢੋ। ਰਸਤੇ 'ਚ ਸਾਰੇ ਆਪਾਂ ਇਕੱਠੇ ਹੀ ਰੋਜ਼ ਰਹਿੰਦੇ, ਤੁਹਾਡੀ ਕੋਈ ਨਿੱਜੀ ਕੋਈ ਗੱਲ ਆ ਤੁਸੀਂ ਆਪਣਾ ਨਿੱਜੀ ਕਰੋ, ਪਰ ਇਸ ਗੱਲ ਦੇ ਵਿੱਚ ਕਿਸੇ ਨੂੰ ਇਸ਼ੂ ਬਣਾ ਕੇ ਉਹਨੂੰ ਟਾਰਗੇਟ ਕਰਨਾ ਇਹ ਬਿਲਕੁਲ ਗਲਤ ਹੈ। ਇਹ 'ਚ ਕਿਸਾਨਾਂ ਦਾ ਵੱਡਾ ਨੁਕਸਾਨ ਆ। ਦਰਿਆ ਆਪਣੇ ਖਾਲਿਆ ਜਾਣਾ ਚਾਹੀਦਾ, ਦਰਿਆ 'ਚੋਂ ਜਿਹੜਾ ਸਿਲਟ ਸਾਰੀ ਚੁੱਕੀ ਜਾਣੀ ਚਾਹੀਦੀ ਆ ਤੇ ਜ਼ਮੀਨਾਂ ਲੋਕਾਂ ਦੀਆਂ ਜਿਹੜੀਆਂ ਉਹ ਸੇਫ ਕਰਨੀਆਂ ਚਾਹੀਦੀਆਂ। ਇਹ ਸਰਕਾਰ ਦੀ ਵੀ ਪਾਲਿਸੀ ਆ ਤੇ ਜਿਹੜੇ ਸਾਡੇ ਇਹ ਜਥੇਬੰਦੀਆਂ ਵਾਲੇ ਅੱਜ ਵੀਰ ਇੱਥੇ ਆਏ ਆ, ਕਿਸਾਨ ਵੀਰ ਵੀ ਆਏ, ਉਹਨਾਂ ਸਾਰਿਆਂ ਦੀ ਇਹੋ ਹੀ ਆ ਵੀ ਸਾਡੀ ਜ਼ਮੀਨ ਜਿਹੜੀ ਉਹ ਸੇਫ ਹੋ ਜੇ, ਦਰਿਆ ਆਪਣੇ ਟਿਕਾਣੇ ਤੇ ਜਾਵੇ।
ਜਿਵੇਂ ਤੁਹਾਡੀਆਂ ਦੋ ਜਥੇਬੰਦੀਆਂ ਨੇ ਜਿਹੜੀਆਂ ਮਾਈਨਿੰਗ ਧਿਰ ਦੇ ਨਾਲ ਖਲੋ ਗਈਆਂ, ਦੂਸਰੀ ਜਥੇਬੰਦੀ ਜਿਹੜੀ ਆ ਉਹਦਾ ਵਿਰੋਧ ਕਰੂਗੀ ਕੱਲ੍ਹ ਨੂੰ, ਤੇ ਟਕਰਾਅ ਦੀ ਸਥਿਤੀ ਇਹਦਾ ਮੈਸੇਜ ਕਿਵੇਂ ਜਾਵੇ? ਟਕਰਾਅ ਵੀ ਜਥੇਬੰਦੀਆਂ ਦਾ ਬਣ ਜਾਂਦਾ ਹੁੰਦਾ, ਇਹੋ ਜਿਹੇ ਕਲੇਸ਼ ਵੀ ਸਾਹਮਣੇ ਆ ਜਾਂਦੇ ਆ।
ਨਹੀਂ, ਅਸੀਂ ਅਸੀਂ ਤੇ ਬੇਨਤੀ ਕਰਨਾ ਹੈ ਵੀ ਟਕਰਾਅ ਦੀ ਸਥਿਤੀ ਤਾਂ ਕਰੋ ਵੀ ਜੇ ਸਾਡਾ ਇੱਥੇ ਮੈਂ ਆੜੀ ਰੇਤ ਚੁੱਕਣ ਨਾਲ ਜਿਹੜੇ ਕਿਸਾਨਾਂ ਦਾ ਨੁਕਸਾਨ ਆ ਤੇ ਫਿਰ ਅਸੀਂ ਉਹਨਾਂ ਨਾਲ ਆ। ਜੇ ਕਿਸਾਨਾਂ ਦਾ ਕੋਈ ਨੁਕਸਾਨ ਹੁੰਦਾ ਨਾ ਫਿਰ ਨਾਲ ਅਸੀਂ ਬਹਿ ਜਾਂਦੇ ਆ, ਫਿਰ ਅਸੀਂ ਅਸੀਂ ਬੰਦ ਕਰਾ ਦਿੰਦੇ ਆ। ਜੇ ਇਹਦੇ ਵਿੱਚ ਕਿਸਾਨਾਂ ਦਾ ਕੋਈ ਨੁਕਸਾਨ ਹੀ ਨਹੀਂਗਾ, ਕਿਸਾਨ ਆਪ ਕਹਿੰਦੇ ਆ, ਆ ਲੰਬੜਦਾਰ ਜੀ ਜ਼ਮੀਨ ਵਾਲੇ ਆ, ਇੱਥੇ ਬਵੰਜਾ ਕਨਾਲ ਇਹਨਾਂ ਦੀ ਇਕਵੰਜਾ ਕਨਾਲ ਪੈਲੀ ਆ, ਇਹ ਆਪ ਕਹਿੰਦੇ ਵੀ ਮੇਰੀ ਪੈਲੀ ਵਿਹਲੀ ਕਰਕੇ ਦਿਓ। ਵੀ ਮੈਂ ਇਹਨਾਂ ਨੂੰ ਕ੍ਰੈਸ਼ਰ ਵਾਲਿਆਂ ਨੂੰ ਕਿਹਾ, ਮੈਂ ਇਹਨਾਂ ਕੋਲ ਭਾਵੇਂ ਪੈਸੇ ਲਏ ਜੋ ਵੀ ਕੀਤਾ, ਵੀ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਜ਼ਮੀਨ ਜਿਹੜੀ ਆ ਇਹ ਚੋਂ ਰੇਤ ਚੁੱਕ ਦਿਓ ਤੇ ਮੈਨੂੰ ਪੱਧਰੀ ਕਰ ਦਿਓ, ਮੈਂ ਤੇ ਮਿੱਟੀ ਪਾ ਕੇ ਆਪਣੀ ਜ਼ਮੀਨ ਵਾਗੂ ਕਰ ਲੂੰਗਾ। ਫਿਰ ਆਪਾਂ ਲੰਬੜਦਾਰ ਦੇ, ਲੰਬੜਦਾਰ ਵੀ ਇੱਕ ਕਿਸਾਨ ਹੈ, ਫਿਰ ਅਸੀਂ ਇਹਦੇ ਦੋਸ਼ੀ ਆ ਨਾ ਵੀ ਇਹਨੂੰ ਆਪਾਂ ਜ਼ਮੀਨ ਨਹੀਂ ਪੱਧਰ ਕਰਨ ਦੇਣੀ। ਆਹ ਭਗਵੰਤ ਸਿੰਘ ਜੀ ਸਰਪੰਚ ਹੋਣੀ, ਇਹਨਾਂ ਦੇ ਤਿੰਨ ਕਿੱਲੇ ਪੈਲੀ ਇੱਥੇ ਇੱਥੇ ਜਿਹੜੀ ਰੁੜੀ ਆ, ਇਹ ਕਹਿੰਦੇ ਸਾਡੀ ਤਿੰਨ ਕਿੱਲੇ ਪੈਲੀ ਬਚ ਜਾਂਦੀ ਜੇ ਉਹ ਸਾਹਮਣੇ ਬੜੀਕੀ ਜੀ ਪੁੱਟੀ ਜਾਂਦੀ ਆ ਤੇ ਅਸੀਂ ਇੱਥੇ ਮਿੱਟੀ ਪਾ ਕੇ ਤੇ ਆਪਣੀ ਜ਼ਮੀਨ ਬਣਾ ਲੈਂਦੇ। ਫਿਰ ਅਸੀਂ ਹੋ ਸਕਦਾ ਇਹਨਾਂ ਪੈਲੀ ਵਾਲਿਆਂ ਨੇ ਕ੍ਰੈਸ਼ਰ ਵਾਲਿਆਂ ਨੂੰ ਮੁੱਲ ਦਿੱਤੀ ਹੋਵੇ, ਤਿੰਨ ਕਿੱਲੇ ਉਹਨਾਂ ਦੇ ਥੱਲੇ ਵੀ ਆ। ਉਹ ਕ੍ਰੈਸ਼ਰ ਵਾਲਿਆਂ ਨੇ ਗਾੜੀ ਸਰਕਾਰੀ ਜੋ ਵੀ ਕਾਗਜ਼ ਇਹਨਾਂ ਦੇ, ਇਹਨਾਂ ਨੇ ਸਰਕਾਰੀ ਪੈਸੇ ਜਮ੍ਹਾਂ ਕਰਾਉਣੇ ਜੋ ਵੀ ਉਹਨਾਂ ਉਹਨਾਂ ਜਮ੍ਹਾਂ ਕਰਾ ਕੇ ਉਹਨਾਂ ਆਪਣੇ ਜਿਹੜੇ ਡਾਕੂਮੈਂਟ ਪੂਰੇ ਕਰ ਲਏ। ਫਿਰ ਅਸੀਂ ਫਿਰ ਵੀ ਕੋਈ ਅੜਿੱਚਾ ਡਾਹੁੰਦੇ ਆ, ਫਿਰ ਅਸੀਂ ਕਿਸਾਨਾਂ ਦੇ ਵੀ ਦੁਸ਼ਮਣ ਆ, ਫਿਰ ਅਸੀਂ ਕਿਸਾਨਾਂ ਦਾ ਦੁਸ਼ਮਣ ਹੀ ਪਾਲਣ ਡੇ ਵੀ ਤੇਰੀ ਜ਼ਮੀਨ ਮੈਂ ਨਹੀਂ ਉਹ ਪੱਧਰੀ ਕਰਨ ਦੇਣੀ। ਇਹਦਾ ਮਤਲਬ ਮੈਂ ਤੇ ਉਹਨਾਂ ਨੂੰ ਵਿੱਚ ਜਿਹੜੇ ਵੀ ਵੀਰ ਹੈਗੇ ਆ ਪਿੰਡ ਵਾਲੇ ਆ ਤੇ ਜਾਂ ਉਹ ਜਥੇਬੰਦੀ ਵਾਲੇ, ਉਹਨਾਂ ਨੂੰ ਹੱਥ ਜੋੜ ਕੇ ਅਪੀਲ ਹੀ ਕਰ ਸਕਦਾ ਵੀ ਇਹੋ ਜਿਹੀ ਕਿਸੇ ਨਾਲ ਨਿੱਜੀ ਵੈਰ ਨਾ ਕੱਢੋ। ਮੈਂ ਤਾਂ ਇਹੋ ਗੱਲ ਕਹਿਣਾ।
ਸੋ ਇਹਨਾਂ ਤੋਂ ਇਲਾਵਾ ਜਿਵੇਂ ਸਰਪੰਚ ਨੇ ਭਗਵੰਤ ਸਿੰਘ ਸਾਡੇ ਨਾਲ, ਤੁਹਾਡੇ ਤੇ ਵੀ ਕੱਲ੍ਹ ਇਨਵੋਲਵਮੈਂਟ ਜਿਹੜੀ ਆ ਮਾਈਨਿੰਗ ਦੀ ਆਈ ਸੀਗੀ ਕਿ ਤੁਹਾਡੀ ਵੀ ਇਸ ਧਿਰ ਦੇ ਨਾਲ ਜਿਹੜੀ ਆ ਉਹ ਸਾਂਝ ਹੈਗੀ ਆ, ਪਾਰਟਨਰਸ਼ਿਪ ਹੈਗੀ ਆ।
ਮੈਂ ਦੱਸਣਾ ਚਾਹੁੰਦਾ ਜੀ, ਇਹ ਮਸਲਾ ਕੱਲ੍ਹ ਕ੍ਰੀਏਟ ਹੋਇਆ ਜੀ।
ਜੀ ਜੀ।
ਆਹ ਮੇਰੇ ਕੋਲ ਐਪਲੀਕੇਸ਼ਨ ਆ ਜਿਹੜੀ ਮੈਂ ਡੀਸੀ ਦਫ਼ਤਰ ਦਿੱਤੀ ਆ, ਇਹਨੂੰ ਤੁਸੀਂ ਵਿੱਚ ਕਰੋ ਜੀ। ਅੱਜ ਤੋਂ ਡੇਢ ਮਹੀਨਾ ਪਹਿਲਾਂ ਮੈਂ ਡੀਸੀ ਦਫ਼ਤਰ ਦੇ ਕੇ ਆਇਆ ਦੋ ਐਪਲੀਕੇਸ਼ਨਾਂ ਵੀ ਮੇਰੀ ਇੰਨੀ ਜ਼ਮੀਨ ਰੁੜ ਚੁੱਕੀ ਆ ਤੇ ਕਿਰਪਾ ਕਰਕੇ ਇੱਥੇ ਸਟੱਡ ਬਣਾਏ ਜਾਣ। ਗੁਰਦਾਸਪੁਰ ਡੀਸੀ ਦਫ਼ਤਰ ਨੂੰ ਦੇ ਕੇ ਆਇਆ, ਨੰਬਰ ਉਹਦਾ ਲੱਗਾ ਇਸ ਐਪਲੀਕੇਸ਼ਨ ਤੇ। ਅਸੀਂ ਤੇ ਜਦੋਂ ਦਾ ਹੜ੍ਹ ਆਇਆ ਉਦੋਂ ਦਾ ਤਰਲੋ ਬੱਛੀ ਹੋਏ ਪਏ ਆ ਵੀ ਸਾਡੇ ਆ ਦਿਖਾ ਦਿਓ ਜੀ, ਗੰਨਾ ਔਰ ਪਪੂਲਰ ਲੱਗੇ ਵਿੱਚ ਰੁੜ ਚੁੱਕੇ ਆ। ਅਸੀਂ ਇਹ ਸਰਕਾਰਾਂ ਨੂੰ ਬੇਨਤੀਆਂ ਕਰ ਕਰਕੇ ਅਸੀਂ ਬਹੁਤ ਖੁਸ਼ ਹੋਏ ਜਦੋਂ ਭਗਵੰਤ ਮਾਨ ਦਾ ਬਿਆਨ ਆਇਆ ਵੀ ਆਪਾਂ ਜਿਹੜਾ ਇਹ ਜਿਸ ਕੀ ਰੇਤ ਉਸ ਕੀ ਖੇਤ, ਅਸੀਂ ਮਨੋਂ ਖੁਸ਼ ਹੋਏ। ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਸਾਡੇ ਹਲਕੇ ਦਾ ਐਡਾ ਸੋਹਣਾ ਸੁਥਰਾ ਵੱਡਾ ਲੀਡਰ, ਵੱਡਾ ਲੀਡਰ ਲੋਕ ਬੋਲਦੇ ਸੀ, ਬਹੁਤ ਵੱਡਾ ਲੀਡਰ, ਪਰ ਉਹਦੀ ਸੋਚ ਜਿਹੜੀ ਅੰਦਰੋਂ ਆ ਕਿਸਾਨਾਂ ਪ੍ਰਤੀ ਬਹੁਤ ਮਾੜੀ ਪਾਈ ਗਈ ਹੈ ਜੀ।
ਕੱਲ ਦੇਖਿਆ, ਬੜਾ ਦੁੱਖ ਲੱਗਾ ਵੀ ਸਾਡੀਆਂ ਤਾਂ ਜ਼ਮੀਨਾਂ ਰੁੜ ਗਈਆਂ ਤੇ ਸੱਜੇ ਖੱਬੇ ਲੋਕ ਰੋਟੀ ਸੇਕਣ ਆ ਗਏ ਇੱਥੇ ਜੀ। ਅਸੀਂ ਕਹਿੰਦੇ ਆ ਜੇ ਤੈਨੂੰ ਇੰਨੀ ਚੰਗੀ ਪੈਲੀ ਲੱਗਦੀ ਆ, ਛਾਲਿਆਂ ਤੋਂ ਲੈ ਕੇ ਫੁੱਲੜੇ ਤੱਕ ਸਾਰੇ ਹੀ ਖਰੀਦ ਲਾ, ਅਸੀਂ ਵੀ ਤੈਨੂੰ ਦੇ ਦਿੰਨੇ ਆ। ਕੱਲ ਨੂੰ ਸਾਨੂੰ ਮਰਵਾ ਕੇ ਵੀ ਇਹਨੇ ਪੈਲੀ ਸਾਡੀ ਇਕੱਠੀ ਕਰਨੀ ਆ। ਮੇਰੇ ਸਾਰੇ ਬੱਚੇ ਬਾਹਰ ਪੱਕੇ ਐਨ I R ਆ, ਮੈਂ ਇਕੱਲਾ ਇੱਥੇ ਰਹਿਣਾ। ਮੈਨੂੰ ਸ਼ੱਕ ਆ ਵੀ ਇਹਨਾਂ ਨੇ ਸਾਡੀ ਪੈਲੀ ਤੇ ਕਬਜ਼ਾ ਕਰਨਾ। ਅਸੀਂ ਕਹਿੰਦੇ ਉੱਦਾਂ ਹੀ ਲੈ ਲਾ ਪੈਲੀ। ਅੱਗੇ ਵੀ ਇਹਦਾ ਕੰਮ ਇਹ ਆ, ਫੁੱਲੜੇ ਤੋਂ ਲੈ ਕੇ ਛਾਲਿਆਂ ਤੱਕ ਇਹਨੇ ਸਾਰਾ ਕਬਜ਼ਾ ਕਰਨਾ ਵਾ। ਨਹੀਂ ਤੇ ਆਣ ਕੇ ਮੌਕੇ ਤੇ ਵੇਖੇ, ਉੱਥੇ ਪਾ ਕੇ ਗੱਲਾਂ ਕਰਦੇ ਆ। ਆਹ ਸਾਡੀ ਰਾਜੂ ਵੇਲੇ ਜ਼ਮੀਨ ਰੁੜੀ ਆ। ਇੱਥੇ ਤਿੰਨ ਪਿੰਡ ਇਕੱਠੇ ਰੁੜ- ਅਹ ਜੁੜਦੇ ਆ, ਰਾਜੂ ਬੇਲਾ, ਮੋੜ ਸਰਾਏ ਤੇ ਇੱਕ ਆ ਨਾਲ ਹੋਰ ਆ। ਇਹ ਤਿੰਨਾਂ ਪਿੰਡਾਂ ਦੀ ਮੁਗਲੇ ਦੀ ਪੈਲੀ ਜੁੜਦੀ ਆ। ਇੱਥੇ ਸਾਡੀ ਰਾਜੂ ਬੇਲੇ ਵਿੱਚ ਆ ਤਿੰਨ ਕਿੱਲੇ ਜ਼ਮੀਨ ਸਮੇਤ ਬੱਬਰ ਲੁ- ਰੁੜੇ ਆ। ਅਸੀਂ ਤਾਂ ਹਾਂ ਦਾ ਨਾਰਾ ਮਾਰਨ ਦੇ ਬੜੇ ਸਰਕਾਰ ਤੇ ਖੁਸ਼ ਸੀਗੇ ਵੀ ਆਹ ਸਰਕਾਰ ਨੇ ਜਿਹੜਾ ਕੱਢਿਆ ਜਿਸ ਕੀ ਰੇਤ ਉਸ ਕੀ ਖੇਤ, ਸਾਡਾ ਵੀ ਕੋਈ ਭਲਾ ਹੋ ਜਾਏਗਾ। ਪਰ ਜਦੋਂ ਕੱਲ ਇਹਨਾਂ ਲੀਡਰਾਂ ਨੇ ਫੋਨ ਕਰ ਕਰਕੇ ਵਿਰੋਧ ਕਰਾਇਆ, ਫਿਰ ਦੁੱਖ ਲੱਗਾ ਜੀ।
ਸੋ ਭੈਣੀ ਪਸਵਾਲ ਦੇ ਲੰਬੜਦਾਰ ਨੇ ਸਾਡੇ ਨਾਲ। ਲੰਬੜਦਾਰ ਜੀ, ਤੁਹਾਡੇ ਪਿੰਡ ਦੇ ਲੋਕਾਂ ਵੱਲੋਂ ਹੀ ਜ਼ਿਆਦਾ ਵਿਰੋਧ ਕੀਤਾ ਗਿਆ ਜਿਹੜਾ ਕੱਲ੍ਹ ਦਾ ਸੀ ਜਾਂ ਇੱਧਰ ਲੱਗਦੇ ਪਿੰਡਾਂ ਨਾਲ ਜੋ ਜਥੇਬੰਦੀ ਦੇ ਨਾਲ ਖੜੇ ਸੀ ਪਗੜੀ ਸੰਭਾਲ ਜੱਟਾ ਲਹਿਰ ਨਾਲ, ਤੇ ਇਸ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਜੀ। ਨਹੀਂ, ਉਹ ਸਾਡੇ ਪਿੰਡ ਵੇਖ ਲਓ ਤੁਸੀਂ, ਇੱਥੇ ਦਸ ਕਿਲੋਮੀਟਰ ਪਿੱਛੇ ਰਹਿ ਗਿਆ। ਇੱਥੇ ਆ ਕੇ ਉਹਨਾਂ ਦਾ ਉਹ ਪਿੰਡ ਦਾ ਕੀ ਇੱਥੇ ਲੈਣਾ ਦੇਣਾ, ਤੁਸੀਂ ਆਪ ਹੀ ਸੋਚ ਲਓ। ਇਹ ਸਾਰੀਆਂ ਜਿਹੜੀਆਂ ਸਿਆਸੀ ਇਹ ਰੋਟੀਆਂ ਲੋਕੀ ਸੇਕਦੇ ਆ। ਜ਼ਮੀਨ ਤੇ ਸਾਡੀ ਰੁੜੀ, ਇਹੀ ਕਰਲਾਣ ਦੇ ਸਰਕਾਰ ਦਾ ਹੀ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਇਸ ਕ੍ਰੈਸ਼ਰਾਂ ਵਾਲਿਆਂ ਨੂੰ ਕਹਿ ਕੇ ਤੇ ਅਸੀਂ ਅਸੀਂ ਉਹਨਾਂ ਨਾਲ ਮੇਲ ਕਰਕੇ ਤੇ ਮਿੱਟੀ ਚਕਾਉਣ ਦਾ ਕਰਨ ਰਹੇ ਆ ਜੀ ਵੀ ਸਾਡਾ ਖੇਤ ਵਿਹਲਾ ਕਰ ਦਿਓ।
ਠੀਕ ਹੈ ਜੀ।
ਇਹਨਾਂ ਨੂੰ ਉੱਥੋਂ ਹੁਣ ਕੀ ਇਹਨਾਂ ਨੂੰ ਤੰਗੀ ਹੈ ਤੇ ਉਹੀ ਜਵਾਬ ਦੇਣਗੇ ਜੀ।
ਸੋ ਇਹਨਾਂ ਤੋਂ ਇਲਾਵਾ ਸਾਡੇ ਨਾਲ ਜੋ ਧਿਰ ਇੱਥੋਂ ਮਾਈਨਿੰਗ ਜਿਹੜੀ ਚਲਾ ਰਹੀ ਆ, ਜਿਨ੍ਹਾਂ ਦਾ ਵਿਰੋਧ ਡਟਵਾਂ ਕੱਲ੍ਹ ਸਾਹਮਣੇ ਆਇਆ ਸੀ, ਉਹਨਾਂ ਨਾਲ ਬਲਜੀਤ ਸਿੰਘ ਬੱਲੀ ਜੀ ਨੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਜਿਵੇਂ ਇਹ ਮਾਈਨਿੰਗ ਚੱਲ ਰਹੀ ਹੈ ਸਾਹਮਣੇ ਤੇ ਕਿਸਾਨ ਆਗੂਆਂ ਨੇ ਵੀ ਦੱਸਿਆ ਕਿ ਦੋ ਫਾੜ ਹੋ ਚੁੱਕਾ ਹੈ ਦਰਿਆ, ਕੀ ਜਿਹੜੀ ਮਾਈਨਿੰਗ ਦੀ ਪਾਲਿਸੀ ਹੈਗੀ ਆ ਉਹਦੇ ਵਿੱਚ ਇਜਾਜ਼ਤ ਹੈਗੀ ਆ ਕਿ ਜਿਹੜੀ ਆਫਲਾਈਨ ਮਸ਼ੀਨਾਂ ਨੇ ਜਾਂ ਮਸ਼ੀਨਰੀ ਦੁਆਰਾ ਜਿਹੜੀ ਵਿੱਚੋਂ ਖੁਦਾਈ ਕੀਤੀ ਜਾ ਸਕਦੀ ਹੈ?
ਜੀ, ਜੀ ਜੀ। ਦੇਖੋ, ਮੈਂ ਇਹ ਦੱਸਣਾ ਚਾਹੁੰਦਾ ਕਿ ਅਸੀਂ ਇੱਕ ਤਾਂ ਇੱਥੇ ਜ਼ਮੀਨ ਲਈ ਬਵੰਜਾ।
ਸਾਡੀ ਜਾਣਕਾਰੀ ਅਨੁਸਾਰ ਮੈਨੂਅਲ ਢੰਗ ਦੇ ਨਾਲ ਹੀ ਹੋ ਸਕਦੀ ਆ ਮਾਈਨਿੰਗ, ਜੋ ਮਾਈਨਿੰਗ ਦੀ ਪਾਲਿਸੀ ਹੈ।
ਜੀ ਦੱਸਦਾ ਜੀ।
ਹਾਂਜੀ ਹਾਂਜੀ।
ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸਭ ਤੋਂ ਪਹਿਲਾਂ, ਜਿਸ ਕਾ ਖੇਤ ਉਸਕਾ ਰੇਤ, ਵੀ ਜਿਹਦਾ ਖੇਤ ਹੈ ਉਹ ਆਪਣੀ ਜ਼ਮੀਨ ਦੇ ਵਿੱਚੋਂ ਕੁਝ ਵੀ ਪਿਆ ਹੈ ਉਹ ਚੁੱਕ ਸਕਦਾ, ਭਾਵੇਂ ਰੇਤਾ ਹੈ ਭਾਵੇਂ ਮਿੱਟੀ ਹੈ।
ਜੀ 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 ਜੀ।
ਲੰਬੜਦਾਰ ਜੀ ਦੀ ਪੈਲੀ ਆ ਸਾਹਮਣੇ ਬਵੰਜਾ ਕਨਾਲ, ਜਿਹੜੀ ਫਸਲ ਤਾਂ ਖਰਾਬ ਹੋ ਗਈ ਆ। ਚੈੱਕ ਕਰ ਲਓ, ਅੱਠ ਅੱਠ ਨੌ ਨੌ ਫੁੱਟ ਆ ਸਾਹਮਣੇ, ਮਾਰੋ ਜੀ ਕੈਮਰਾ, ਵੀ ਅੱਠ ਅੱਠ ਨੌ ਨੌ ਫੁੱਟ ਉੱਥੇ ਪਿਆ ਮਾਲ ਕਿ ਨਹੀਂ ਪਿਆ, ਦੱਸੋ।
ਜੀ ਜੀ। ਨਹੀਂ ਨਹੀਂ, ਮੇਰਾ ਕੁਐਸਚਨ ਇਹ ਸੀਗਾ ਕਿ ਮਸ਼ੀਨਰੀ ਨਾਲ ਚੁੱਕਿਆ ਜਾ ਸਕਦਾ।
ਹਾਂ, ਮੈਂ ਉੱਤੇ ਹੀ ਆਉਣ ਲੱਗਾ ਜੀ ਵੀ ਮਸ਼ੀਨਰੀ ਲੱਗ ਸਕਦੀ ਕਿ ਨਹੀਂ ਲੱਗ ਸਕਦੀ, ਉੱਤੇ ਆਉਣ ਲੱਗਾ ਜੀ।
ਹਾਂਜੀ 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 ਹਾਂਜੀ
ਉਹ ਪਿੱਛੇ ਜਿੱਥੇ ਸਾਡੀ ਮਸ਼ੀਨ ਲੱਗੀ ਸੀ, ਜਿੱਥੋਂ ਗੱਡੀ ਵੀ ਖੜੀ ਸੀ ਤੇ ਭਰ ਰਹੀ ਸੀ, ਜਿਹੜੀ ਕੱਲ ਵੀਡੀਓ ਚੱਲੀ ਆ, ਉਹ ਜ਼ਮੀਨ ਹੈਗੀ ਸਰਦਾਰ ਭਗਵੰਤ ਸਿੰਘ ਉਹਨਾਂ ਦੀ।
ਜੀ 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 ਜੀ। ਅੱਛਾ ਜੀ।
ਉਹ ਫਸਲ ਰੁੜ ਗਈ, ਗੰਨਾ ਰੁੜ ਗਿਆ, ਪਪਲਰ ਰੁੜ ਗਏ, ਉੱਥੇ ਪੱਥਰ, ਰੇਤਾ ਤੇ ਮਿੱਟੀ ਚੜ ਗਈ।
ਜੀ ਜੀ।
ਇਹਨਾਂ ਨੇ ਸਾਨੂੰ ਕਿਹਾ ਚੱਕੋ।
ਜੀ ਜੀ।
ਉਸੇ ਨੋਟੀਫਿਕੇਸ਼ਨ ਤੋਂ ਬਾਅਦ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕਰਤਾ ਕ੍ਰੈਸ਼ਰਾਂ ਵਾਲਿਆਂ ਦੇ ਵਾਸਤੇ ਵੀ ਜਿਹੜੇ ਕ੍ਰੈਸ਼ਰ ਮਾਲਕ ਨੇ, ਉਹ ਇਸੇ ਪਾਲਿਸੀ ਦੇ ਅਧੀਨ ਜੇ ਕਿਸੇ ਜ਼ਮੀਨ ਦੇ ਵਿੱਚੋਂ ਇਹ ਮਲਬਾ ਚੁੱਕ ਕੇ ਲਿਆਉਂਦੇ ਆ, ਚਾਹੇ ਉਹ ਪੱਥਰ ਹੋਵੇ, ਚਾਹੇ ਉਹ ਰੇਤਾ ਹੋਵੇ ਤੇ ਚਾਹੇ ਮਿੱਟੀ ਹੋਵੇ, ਉਹ ਸਾਨੂੰ ਉਸ ਮਾਲ ਦੇ ਪੈਸੇ ਜਮ੍ਹਾਂ ਕਰਾਉਣਗੇ। ਉਹਦੀ ਅਸੈਸਮੈਂਟ ਹੋਊਗੀ। ਮਾਈਨਿੰਗ ਵਿਭਾਗ ਜਿਹੜਾ ਵਿਭਾਗ ਆ, ਉਹਦੀ ਰੋਜ਼ ਅਸੈਸਮੈਂਟ ਕਰੇ, ਤਿੰਨ ਦਿਨ ਬਾਅਦ ਕਰੇ, ਹਫ਼ਤੇ ਬਾਅਦ ਕਰੇ, ਉਹ ਅਸੈਸਮੈਂਟ ਕਰਾ ਕੇ ਪੈਸੇ ਜਮ੍ਹਾਂ ਕਰਾਊਗਾ। ਹੁਣ ਤੁਸੀਂ ਮੈਨੂੰ ਦੱਸੋ, ਜਿਹੜੀ ਰੇਤਾ ਤੇ ਪੱਥਰ ਹੈ ਰਿਵਰ ਬੈੱਡ ਦੇ, ਇਹ ਕਦੀ ਬਾਲਟਿਆਂ ਨਾਲ ਚੁੱਕਿਆ ਗਿਆ ਜੀ ਜਾਂ ਕਹੀ ਦੇ ਨਾਲ ਚੁੱਕਿਆ ਜਾਊਗਾ? ਇਹ ਮਸ਼ੀਨ ਨਾਲ ਹੀ ਚੁੱਕਿਆ ਜਾਊਗਾ ਜੀ।
ਪਾਲਿਸੀ ਪਾਲਿਸੀ ਦੇ ਤਹਿਤ ਕੁਐਸਚਨ ਕੀਤਾ ਮੈਂ।
ਪਾਲਿਸੀ ਦੇ ਤਹਿਤ ਜੋ ਕ੍ਰੈਸ਼ਰ ਦਾ ਨੋਟੀਫਿਕੇਸ਼ਨ ਇਹਨਾਂ ਨੇ ਸੈਪਰੇਟ ਕੀਤਾ, ਉਸ ਨੋਟੀਫਿਕੇਸ਼ਨ ਦੇ ਤਹਿਤ ਸਭ ਤੋਂ ਪਹਿਲਾਂ ਤੇ ਅਸੀਂ ਆਹ ਲੰਬੜਦਾਰ ਜੀ ਦੇ ਕੋਲੋਂ ਲਈ ਜ਼ਮੀਨ ਦੀ ਫਰਦ,
ਜੀ ਜੀ।
ਤਕਰੀਬਨ ਇਕਵੰਜਾ ਬਵੰਜਾ ਕਨਾਲ, ਠੀਕ ਹੈ ਜੀ, ਬਲਵਿੰਦਰ ਸਿੰਘ ਪੁੱਤਰ ਦੇਸਾ ਸਿੰਘ, ਠੀਕ ਹੈ।
ਜੀ ਜੀ।
ਫਿਰ ਇਹਨਾਂ ਨੇ ਸਾਨੂੰ ਦਿੱਤੀ ਐਪਲੀਕੇਸ਼ਨ ਜ਼ਿਲ੍ਹਾ ਮਾਈਨਿੰਗ ਵਿਭਾਗ ਨੂੰ। ਉਸ ਤੋਂ ਬਾਅਦ ਆ ਇਹਨਾਂ ਦਾ ਆਧਾਰ ਕਾਰਡ ਲੱਗਾ ਨਾਲ। ਅਸੀਂ ਉਸ ਜਿਹੜਾ ਨੋਟੀਫਿਕੇਸ਼ਨ ਦੇ ਆਧਾਰ ਤੇ ਸਰਕਾਰ ਨੂੰ ਕਰਾਏ ਪੈਸੇ ਜਮ੍ਹਾਂ, ਨੌਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਕਰਾਇਆ ਅਸੀਂ ਦੋ ਲੱਖ ਰੁਪਈਆ ਮਾਈਨਿੰਗ ਵਿਭਾਗ ਨੂੰ।
ਜੀ ਜੀ।
ਦਸ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਅਸੀਂ ਕਰਾਇਆ ਤਿੰਨ ਲੱਖ ਰੁਪਈਆ ਮਾਈਨਿੰਗ ਵਿਭਾਗ ਨੂੰ। ਇਹ ਤੁਸੀਂ ਮਾਈਨਿੰਗ ਵਿਭਾਗ ਦੇ ਕੋਲੋਂ ਜਾ ਕੇ ਕਨਫਰਮ ਕਰ ਲਓ, ਆ ਕਾਪੀ ਲੈ ਜਾਓ।
ਜੀ ਜੀ।
ਅਸੀਂ ਸਰਕਾਰ ਨੇ ਸਿੱਧਾ ਸਾਨੂੰ ਕਿਹਾ, ਇੱਕ ਤਾਂ ਅਸੀਂ ਜ਼ਿਮੀਂਦਾਰ ਨੂੰ ਪੈਸੇ ਦੇ ਰਹੇ ਹਾਂ ਚੁੱਕਣ ਦਾ, ਵੀ ਕਿਸੇ ਨੂੰ ਦੋ ਲੱਖ ਰੁਪਈਆ ਕਿੱਲੇ ਦਾ, ਕਿਸੇ ਨੂੰ ਢਾਈ ਲੱਖ ਰੁਪਈਆ ਕਿੱਲੇ ਦਾ, ਜਿੱਥੇ ਕਿ ਜੇ ਸਾਡੀ ਸੈਟਿੰਗ ਪੈਂਦੀ ਆ।
ਜੀ ਜੀ। ਬਿਲਕੁਲ ਜੀ।
ਇੱਕ ਅਸੀਂ ਸਰਕਾਰ ਨੂੰ ਪੈਸੇ ਜਮ੍ਹਾਂ ਕਰਾ ਰਹੇ ਹਾਂ, ਮਾਲ ਅਸੀਂ ਚੁੱਕ ਕੇ ਖੜਿਆ ਅਜੇ ਪੈਂਤੀ ਚਾਲੀ ਪੰਜਾਹ ਹਜ਼ਾਰ ਦਾ, ਪੰਜ ਲੱਖ ਰੁਪਈਆ ਅਸੀਂ ਐਡਵਾਂਸ 'ਚ ਜਮ੍ਹਾਂ ਕਰਾਤਾ। ਅਗਲੇ ਬੰਨੇ ਸਾਡੇ ਲੀਡਰ ਆਫ ਆਪੋਜੀਸ਼ਨ, ਕਹਿਣਾ ਨਹੀਂ ਚਾਹੀਦਾ, ਬਹੁਤ ਵੱਡੇ ਲੀਡਰ ਨੇ ਪੰਜਾਬ ਦੇ, ਅੱਜ ਤੱਕ ਅਸੀਂ ਵੀ ਉਹਨਾਂ ਨੂੰ ਵੋਟਾਂ ਪਾਈਆਂ, ਪਿੰਡਾਂ 'ਚੋਂ ਜਿਤਾਉਂਦੇ ਰਹੇ ਹਾਂ।
ਜੀ ਜੀ।
ਉਹਨਾਂ ਨੇ ਕੱਲ੍ਹ ਆ ਚਿੱਠੀ ਕੱਢਤੀ ਵੀ ਵਿਲੇਜ ਕਿਸ਼ਨਪੁਰ ਫੱਤੂ ਬਰਕਤ ਭੈਣੀ ਬਸਵਾਲ ਆ, ਜਿੱਥੇ ਖੜੇ ਅਸੀਂ ਕਿਸ਼ਨਪੁਰ ਭੈਣੀ ਬਸਵਾਲ, ਭੈਣੀ ਬਸਵਾਲ ਇੱਥੋਂ ਪਿੱਛੇ ਰਹਿ ਗਿਆ ਚਾਰ ਪੰਜ ਕਿਲੋਮੀਟਰ, ਆ ਕਿਸ਼ਨਪੁਰ ਦੇ ਸਾਹਮਣੇ ਖਲੋਤੇ ਆ ਰਾਜੂ ਬੇਲੇ ਦੇ। ਉਹਨਾਂ ਲਿਖਤਾ ਵੀ ਭੈਣੀ ਮੀਆਂ ਖਾਂ ਥਾਣੇ ਦੇ ਅੰਡਰ ਇਹ ਨਜਾਇਜ਼ ਮਾਈਨਿੰਗ ਹੋ ਰਹੀ ਆ। ਨਾਲ ਲਿਖਤਾ ਵੀ ਜਿਹੜਾ ਕ੍ਰੈਸ਼ਰ ਆ is being operated in the said village without any authorized lease or demarcated land for mining purpose. ਠੀਕ ਹੈ ਜੀ। ਮੈਂ ਇੱਕ ਅਗਲੀ ਗੱਲ ਉਹਨਾਂ ਇਹ ਲਿਖੀ ਕਿ illegal transaction extraction of transportation of minor mineral river bed ਤੇ ਜਿਹੜਾ ਇਹ ਹੈਗਾ ਐਨਵਾਇਰਮੈਂਟਲ ਡੀਗ੍ਰੇਡੇਸ਼ਨ ਤੇ ਲਾਸ ਹੈਗਾ ਐਕਸਚੈਕਰ, ਸਟੇਟ ਐਕਸਚੈਕਰ, ਮਤਲਬ ਸਰਕਾਰ ਦੇ ਖਜ਼ਾਨੇ ਨੂੰ ਇਹ ਲੁੱਟ ਰਹੇ ਨੇ। ਇੱਕ ਉਹਨਾਂ ਕਿਹਾ ਕ੍ਰੈਸ਼ਰ ਇਲੀਗਲ ਹੈ। ਆਹ ਜੀ ਮੇਰੇ ਕ੍ਰੈਸ਼ਰ ਦੀ ਰਜਿਸਟ੍ਰੇਸ਼ਨ ਜੋ ਮਾਈਨਿੰਗ ਪਾਲਿਸੀ ਹੈਗੀ, Punjab State Stone Crusher Policy ਦੋ ਹਜ਼ਾਰ ਤੇਈ, registration is valid up to ਬਾਈ ਸੱਤ ਦੋ ਹਜ਼ਾਰ ਛੱਬੀ। Rishabh Kundra, owner of Radhe Sham Sundar Stone Crusher. ਠੀਕ ਹੈ ਜੀ।
ਜੀ ਜੀ।
ਇੱਕ ਤੇ ਮੇਰਾ ਕ੍ਰੈਸ਼ਰ ਇਹ ਲੀਗਲ ਹੋ ਗਿਆ। ਜਿਹੜਾ ਉਹਨਾਂ ਕਿਹਾ ਖਜ਼ਾਨੇ ਦੀ ਲੁੱਟ ਆ, ਉਹ ਆ ਮੈਂ ਤੁਹਾਨੂੰ ਦੱਸਤਾ, ਮੈਂ ਪੈਸੇ ਜਮ੍ਹਾਂ ਕਰਾ ਰਿਹਾ।
ਠੀਕ ਹੈ ਜੀ।
ਤੇ ਉਹਨਾਂ ਨੂੰ ਇੱਥੋਂ ਤੱਕ ਕਿਹਾ ਵੀ ਸਾਡਾ ਵੀਹ ਲੱਖ ਬਣੇ ਮਹੀਨੇ ਦਾ, ਸਾਡਾ ਤੀਹ ਲੱਖ ਬਣੇ, ਅਸੀਂ ਤੁਹਾਡੇ ਕੋਲ ਪੈਸੇ ਲਓ। ਰਹੀ ਗੱਲ ਉਹਨਾਂ ਕਿਹਾ ਵੀ ਕੋਈ ਡੀ ਡੀਮਾਰਕੇਸ਼ਨ ਨਹੀਂ ਆ ਤੇ ਇਹ ਨਜਾਇਜ਼ ਹੋ ਰਹੀ ਆ। ਆਹ ਲਓ ਜੀ ਬਵੰਜਾ ਕਨਾਲ ਜ਼ਮੀਨ, ਅਸੀਂ ਤਾਂ ਇਹਦੀ ਨਿਸ਼ਾਨਦਾਹੀ ਕਰਵਾਈ ਆ, ਲੰਬੜਦਾਰ ਜੀ ਹੋਰਾਂ ਨੇ ਅ, ਦੋ ਤਿੰਨ ਵਾਰੀ ਕਰਵਾਈ ਆ। ਇਹਨਾਂ ਨੂੰ ਕੋਈ ਹੈਗਾ ਪ੍ਰੋਬਲਮ, ਇਹ ਆਪ ਆਣ ਕੇ ਕਰਵਾ ਲੈਣ। ਰਹੀ ਗੱਲ ਭਗਵੰਤ ਸਿੰਘ ਜੀ ਦੀ ਪੈਲੀ ਦੀ, ਆ ਜਿੱਥੇ ਖਲੋਤੇ ਭਗਵੰਤ ਸਿੰਘ ਜੀ ਦੀ ਪੈਲੀ 'ਚ ਖਲੋਤੇ ਆ, ਆ ਪਿੱਛੇ ਚੱਲ ਜਾਓ ਦੋ ਕਿੱਲੇ, ਉੱਥੋਂ ਪੈਲੀ ਰੁੜਨੀ ਸ਼ੁਰੂ ਹੋਈ, ਰੁੜ ਗਈ, ਆ ਤੁਹਾਡੇ ਸਾਹਮਣੇ ਆ। ਜਿੱਥੇ ਥੱਲੇ ਮਸ਼ੀਨਾਂ ਲੱਗੀਆਂ ਸੀ, ਉਹ ਸਾਰੀ ਪੈਲੀ ਭਗਵੰਤ ਸਿੰਘ ਦੀ, ਅਗਲੇ ਬੰਨੇ ਉਹ ਪੈਲੀ ਸਾਰੀ ਰੁੜ ਗਈ। ਉੱਥੇ ਤੁਸੀਂ ਵੇਖਿਆ, ਸ਼ਾਟ ਤੁਸੀਂ ਲਏ ਨੇ ਵੀ ਉੱਥੇ ਪੰਜ ਪੰਜ ਛੇ ਛੇ ਫੁੱਟ ਸਿਲਟ, ਦੂਜਾ ਅ, ਅ, ਰੇਤਾ, ਅ, ਅ, ਪੱਥਰ ਮਿਕਸ ਆ।
ਬਿਲਕੁਲ।
ਉਹ ਅਸੀਂ ਮਸ਼ੀਨ ਨਾਲ ਪੁੱਟ ਕੇ ਖੜ ਰਹੇ ਆ, ਸਰਕਾਰ ਦੇ ਖਾਤੇ 'ਚ ਪੈਸੇ ਵੀ ਦੇ ਰਹੇ ਆ। ਤੇ ਮੈਂ ਰਿਕੁਐਸਟ ਕੀਤੀ ਕਿਸਾਨ ਜਥੇਬੰਦੀਆਂ ਨੂੰ, ਅੱਜ ਤਾਂ ਦੋ ਕਿਸਾਨ ਜਥੇਬੰਦੀਆਂ ਆਈਆਂ, ਜ਼ਰੂਰਤ ਪਈ ਤਾਂ ਮੈਂ ਐਸਕੇਐਮ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਮੈਂ ਸਾਰੀਆਂ ਇੱਥੇ ਲੈ ਆਵਾਂਗਾ।
ਜੇ ਤੁਸੀਂ ਇਹ ਲੀਗਲ ਤੌਰ ਤੇ ਕਰ ਰਹੇ ਹੋ ਸਾਰਾ, ਜਿਵੇਂ ਸਾਰਾ ਵੇਰਵੇ ਦਿੱਤੇ ਨੇ, ਫਿਰ ਇੰਨਾ ਤਗੜਾ ਵਿਰੋਧ ਕਿਉਂ ਇਲਾਕੇ 'ਚ?
ਵਿਰੋਧ ਜੀ ਇੱਕੋ ਪਿੰਡ ਦੇ ਕੁਝ ਚੰਦ ਬੰਦੇ, ਭੈਣੀ ਪਸਵਾਲ ਪਿੰਡ ਦੇ ਸਰਪੰਚ ਨੇ ਜਸਪਾਲ ਸਿੰਘ ਤੇ ਇੱਕ ਉੱਥੋਂ ਹਰਪਾਲ ਸਿੰਘ ਨੇ ਤੇ ਕੋਈ ਚਾਰ ਤੋਂ ਪੰਜ ਬੰਦੇ ਉਹਨਾਂ ਦੇ ਨਾਲ ਹੋਰ ਨੇ ਜੀ।
ਹਾਂਜੀ। ਹਰਪਾਲ ਸਿੰਘ ਦੀ ਤੁਹਾਡੀ ਗੱਲ ਰੁਕਦੀ ਆ, ਉਹਨਾਂ ਦੇ ਸੋਸ਼ਲ ਮੀਡੀਆ ਤੇ ਕਮੈਂਟ ਆ ਰਹੇ ਨੇ ਕਿ ਜੇ ਇਦਾਂ ਦੀ ਕੋਈ ਮੰਗ ਕੀਤੀ ਆ ਬਲੈਕਮੇਲਿੰਗ ਦੀ, ਕੋਈ ਸਬੂਤ ਦਿੱਤੇ ਜਾਣ।
ਹਰਪਾਲ ਸਿੰਘ ਨੇ ਮੈਂ ਦੱਸਤਾ ਸੀ, ਉਹਨਾਂ ਨੇ ਹਾਂਜੀ। ਮੈਂ ਸਬੂਤ ਵੀ ਦੇਣ ਨੂੰ ਤਿਆਰ ਹਾਂ ਰਿਕਾਰਡਿੰਗ ਤੇ ਗੁਰਦੁਆਰਾ ਸਾਹਿਬ ਬਹਿ ਕੇ ਮਹਾਰਾਜ ਦੇ ਸਾਹਮਣੇ ਹਾਜ਼ਰ ਨਾਜ਼ਰ ਮੈਂ ਵੀ ਇਹ ਗੱਲ ਕਹਿਣ ਨੂੰ ਤਿਆਰ ਹਾਂ ਵੀ ਕਿੰਨੀ ਤਰੀਕ ਨੂੰ ਤੇ ਕਿੰਨੇ ਵਜੇ ਰਾਤ ਨੂੰ ਤੂੰ ਮੇਰੀ ਗੱਡੀ ਦੇ ਵਿੱਚ ਹਾਈਲੈਕਸ ਦੇ ਪਿੱਕੇ ਦੇ ਵਿੱਚ ਬਹਿ ਕੇ ਵੀ ਤੂੰ ਮੈਨੂੰ ਇਹ ਡਿਮਾਂਡ ਕੀਤੀ ਵੀ ਮੇਰੇ ਤੇ ਕਰਜ਼ਾ ਬੜਾ ਵਾ, ਮੈਂ ਪਿੰਡੋਂ ਵੀ ਪੈਸੇ ਚੁੱਕੇ ਆ। ਤੇ ਮੈਂ ਅੱਗੋਂ ਇਹ ਗੱਲ ਕਹੀ ਵੀ ਤੁਸੀਂ ਕਰਜ਼ਾ ਲੈ ਕੇ ਜ਼ਮੀਨ ਲਈ ਆ, ਤੁਸੀਂ ਉਜਾੜੇ ਨਹੀਂ। ਤੇ ਮੈਨੂੰ ਕਿਹਾ ਵੀ ਮੇਰਾ ਧਿਆਨ ਰੱਖੋ ਹਰਪਾਲ ਸਿੰਘ ਨੇ ਵੀ ਮੈਂ ਜਿੰਨੀਆਂ ਗੱਡੀਆਂ ਜਾਣਗੀਆਂ ਹਜ਼ਾਰ ਰੁਪਈਆ। ਤੇ ਮੈਨੂੰ ਸੁਣ ਕੇ ਬੜਾ, ਮੈਂ ਕਿਹਾ ਯਾਰ ਹਜ਼ਾਰ ਰੁਪਈਆ ਤੇ ਬਹੁਤ ਆ, ਕੋਈ ਸੌ ਡੇਢ ਸੌ ਰੁਪਈਆ ਗੱਡੀ ਦਾ ਮੰਗੇ ਤੇ ਮੈਂ ਦੇ ਵੀ ਦਵਾਂ। ਤੇ ਫਿਰ ਉਹਨੇ ਕਿਹਾ ਕੱਲਾ ਇੱਥੇ ਨਹੀਂ, ਵੀ ਜਿਹੜਾ ਕ੍ਰੈਸ਼ਰ ਤੋਂ ਮਾਲ ਜਿੰਨਾ ਪੱਟ ਕੇ ਰੋ ਪੱਕਾ ਮਟ- ਮਾਲ ਤੁਸੀਂ ਤਿਆਰ ਕਰੋਗੇ, ਪੰਜ ਸੌ ਰੁਪਈਆ ਸੈਂਕੜੇ ਦੇ ਹਿਸਾਬ ਨਾਲ ਉਹ ਵੀ ਦਵਾਂਗਾ। ਵੀ ਪੰਜ ਹਜ਼ਾਰ ਰੁਪਈਆ ਇੱਕ ਗੱਡੀ ਦਾ ਮੈਂ ਇਹਨਾਂ ਨੂੰ ਦਵਾਂ।
ਤੇ ਉਹਦੇ ਪਿੱਛੇ ਕੌਣ ਕੌਣ ਆ? ਸਾਫ਼ ਤੌਰ ਤੇ ਉਹਨੇ ਕਿਹਾ ਵੀ ਜੇ ਇਹ ਚੀਜ਼ ਕਰ ਲੇਗਾ ਤੇ ਪਿੰਡੋਂ ਕੋਈ ਵੀ ਪ੍ਰੋਬਲਮ ਨਹੀਂ ਕ੍ਰੀਏਟ ਕਰੂਗਾ, ਮੈਂ ਸਾਰਿਆਂ ਨੂੰ ਸਾਂਭ ਲਊ।
ਸੋ ਇਹ ਸਨ ਬਲਜੀਤ ਸਿੰਘ ਬੱਲੀ, ਜੋ ਮਾਈਨਿੰਗ ਕਰਨ ਵਾਲੀ ਧਿਰ ਆ। ਉਹ ਜਿੱਥੇ ਬੀਤੇ ਕੱਲ੍ਹ ਵਾਲੇ ਜਿਹੜੇ ਦੋਸ਼ ਹੈਗੇ ਸੀ ਹਰਪਾਲ ਸਿੰਘ ਦੇ ਉੱਪਰ ਲਗਾਏ, ਉਹਨਾਂ ਨੂੰ ਦੁਹਰਾਉਂਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਵੱਖੋ ਵੱਖ ਜਿਵੇਂ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਵੱਲੋਂ ਜੋ ਵਿਰੋਧੀ ਧਿਰ ਦੇ ਨੇਤਾ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਵੀ ਕੋਸਦੇ ਹੋਏ ਨਜ਼ਰ ਆ ਰਹੇ ਨੇ ਕਿ ਉਹ ਇਸ ਪਾਲਿਸੀ ਦਾ ਜਿਹੜਾ ਵਾ ਵਿਰੋਧ ਕਰ ਰਹੇ ਨੇ। ਤੇ ਇਹਨਾਂ ਲੋਕਾਂ ਨੇ ਇਹ ਵੀ ਦਾਅਵਾ ਕੀਤਾ ਕਿ ਵੋਟਾਂ ਵੀ ਜਿਹੜੀਆਂ ਨੇ ਉਹਨਾਂ ਨੂੰ ਪਾਈਆਂ ਸਨ, ਉਹਨਾਂ ਦੇ ਹੋਏ ਮਰ ਗਏ ਨੇ। ਤੇ ਫਿਰ ਦੂਸਰੀ ਜਿਹੜੀਆਂ ਹੋਰ ਜਥੇਬੰਦੀਆਂ ਜਾਂ ਸਥਾਨਕ ਲੋਕ ਨੇ ਜੋ ਵਿਰੋਧ ਕਰ ਰਹੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕੋਸਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਜੋ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੇ ਹਿੱਤ ਦੇ ਵਿੱਚ, ਜੋ ਪੀੜਤ ਕਿਸਾਨ ਸਨ ਹੜ੍ਹ ਪ੍ਰਭਾਵਿਤ, ਉਹਨਾਂ ਦੇ ਹਿੱਤ ਦੇ ਵਿੱਚ ਜਿਹੜੀ ਪਾਲਿਸੀ ਲਿਆਂਦੀ ਗਈ ਸੀ, ਉਹਦਾ ਜਿਹੜਾ ਡਟਵਾਂ ਜਿਹੜਾ ਵਿਰੋਧ ਕੀਤਾ ਜਾ ਰਿਹਾ, ਉਹਦੀ ਉਹਨਾਂ ਵੱਲੋਂ ਨਿਖੇਧੀ ਕੀਤੀ ਜਾ ਰਹੀ ਹੈ। ਤੇ ਮਾਈਨਿੰਗ ਧਿਰ ਵੱਲੋਂ ਜਿਹੜੇ ਆਪਣੇ ਰਿਕਾਰਡ ਹੈਗੇ ਨੇ, ਔਨ ਰਿਕਾਰਡ ਜਿਹੜਾ ਸਾਰਾ ਕੁਝ ਦਿਖਾਇਆ ਜਾ ਰਿਹਾ ਵਾ। ਜਿਵੇਂ ਬੀਤੇ ਦਿਨ ਵੀ ਇਹ ਸਵਾਲ ਉਠਾਏ ਗਏ ਸਨ ਜੋ ਵਿਰੋਧ ਕਰ ਰਹੇ ਸਨ ਧਰਨਾਕਾਰੀ ਕਿ ਇਹਨਾਂ ਦੀ ਨਿਸ਼ਾਨਦੇਹੀ ਨਹੀਂ ਕਰਵਾਈ ਗਈ ਇਸ ਖੇਤਰ ਦੀ, ਪਰ ਉਹਨਾਂ ਨੇ ਔਨ ਰਿਕਾਰਡ ਦੱਸਿਆ ਵਾ ਲੰਬੜਦਾਰ ਦੀ ਹਾਜ਼ਰੀ ਦੇ ਵਿੱਚ, ਜੋ ਭੈਣੀ ਪਸਵਾਲ ਦੇ ਨਾਲ ਸੰਬੰਧਿਤ ਲੰਬੜਦਾਰ ਨੇ, ਕਿ ਉਹਨਾਂ ਦੇ ਥਰੂ ਉਹਨਾਂ ਦੇ ਧਿਆਨ ਹਿੱਤ ਲਿਆ ਕੇ ਉਹਨਾਂ ਨੇ ਇਹਦੀ ਨਿਸ਼ਾਨਦੇਹੀ ਕਰਵਾ ਕੇ ਜਿਸ ਦਾ ਖੇਤ ਉਸ ਦੀ ਰੇਤ ਤਹਿਤ ਜਿਹੜੀ ਆ ਇਹ ਮਾਈਨਿੰਗ ਕੀਤੀ ਜਾ ਰਹੀ ਆ, ਕੋਈ ਵੀ ਇੱਥੇ ਨਜਾਇਜ਼ ਮਾਈਨਿੰਗ ਨਹੀਂ ਹੋ ਰਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।